ਪਾਤੜਾਂ ਸਬਜ਼ੀ ਮੰਡੀ ਵਿੱਚ ਖੜੇ ਹਾਂ, ਜਿੱਥੇ ਕਿ ਇਹ ਸਬਜ਼ੀ ਮੰਡੀ ਕਾਫੀ ਲੰਮੇ ਸਮੇਂ ਤੋਂ ਇੱਥੇ ਭੀੜ ਭਾੜ ਦਾ ਏਰੀਆ ਬਣਿਆ ਹੋਇਆ ਸੀ, ਜਿੱਥੇ ਕਿ ਘਰਾਂ ਦੇ ਵਿੱਚ ਵੀ ਵੱਡੀਆਂ ਸਮੱਸਿਆਵਾਂ ਖੜੀਆਂ ਰਹਿੰਦੀਆਂ ਸੀਗੀਆਂ ਇਹ ਸਬਜ਼ੀ ਮੰਡੀ ਕਰਕੇ, ਕਿਉਂਕਿ ਜੇ ਘਰ ਦੇ ਵਿੱਚ ਕੋਈ ਬਿਮਾਰ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਸੀ ਤਾਂ ਉਹਨਾਂ ਨੂੰ ਇੱਥੋਂ ਲਿਜਾਣਾ ਬੜਾ ਔਖਾ ਹੁੰਦਾ ਸੀਗਾ, ਜਿੱਥੇ ਕਿ ਸਕੂਲੀ ਬੱਸਾਂ ਵੀ, ਸਕੂਲਾਂ ਦੇ ਵਿਦਿਆਰਥੀ ਵੀ ਇੱਥੇ ਕਾਫੀ ਲੇਟ ਹੋ ਜਾਂਦੇ ਸੀਗੇ ਜਾਣ ਲੱਗੇ, ਬੱਸਾਂ ਫਸ ਜਾਂਦੀਆਂ ਸੀਗੀਆਂ ਔਰ ਉਹਨਾਂ ਦੀ ਪੜ੍ਹਾਈ ਦੇ ਉੱਤੇ ਵੀ ਕਾਫੀ ਅਸਰ ਪੈਂਦਾ ਸੀਗਾ। ਹੁਣ ਇਸ ਵਕਤ ਜਿਹੜਾ ਕਿ ਨੋਟੀਫਿਕੇਸ਼ਨ ਜਾਰੀ ਹੋ ਗਿਆ ਇੱਥੋਂ ਮੰਡੀ ਹਟਾਉਣ ਦਾ, ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਲੋਕ ਵਸਨੀਕ ਨੇ, ਇੱਥੋਂ ਦੇ ਰਹਿਣ ਵਾਲੇ ਨੇ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਸੀ ਆਉਂਦੀਆਂ ਇਹ ਮੰਡੀ ਦੀਆਂ ਔਰ ਜਿਹੜੀ ਸਬਜ਼ੀ ਮੰਡੀ ਕਰਕੇ ਲੋਕਾਂ ਨੂੰ ਵੱਡੀ ਪਰੇਸ਼ਾਨੀਆਂ ਦਾ ਕਾਰਨ ਬਣਿਆ ਹੋਇਆ ਸੀਗਾ। ਕੀ ਨਾਂ ਜੀ ਤੁਹਾਡਾ?
ਅਮਰੀਕ ਸਿੰਘ ਜੀ।
ਕੀ ਗੱਲਬਾਤ ਲੱਗਦੀ ਸੀ ਤੁਹਾਨੂੰ ਵੀ ਇੱਥੋਂ ਦੀ ਸਬਜ਼ੀ ਮੰਡੀ ਚਲੇ ਜਾਵੇ, ਹੁਣ ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ, ਕੀ ਲੱਗਦਾ ਵੀ ਇਹ ਜਲਦੀ ਜਾਵੇ ਔਰ ਕਿਸ ਤਰ੍ਹਾਂ ਦੀ ਤੁਹਾਨੂੰ ਇਹਦੀ ਸਮੱਸਿਆ ਸੀਗੀ?
ਬੜਾ ਧੰਨਵਾਦ ਹੈ ਜੀ ਪ੍ਰਸ਼ਾਸਨ ਦਾ ਔਰ ਇਸ ਸਕੂਲ ਦੇ ਬੱਚਿਆਂ ਦੀ, ਇੰਨੇ ਨੇ ਟ੍ਰੈਫਿਕ ਦੀ ਬੜਾ ਜਾਮ ਲੱਗਦਾ ਸੀ ਤੇ ਇੰਨੀ ਟ੍ਰੈਫਿਕ ਰਹਿੰਦੀ ਸੀ, ਬੁਰਾ ਹਾਲ ਸੀ। ਚਾਰ ਪੰਜ ਪਿੰਡਾਂ ਨੂੰ ਜੋੜਦੀ ਹੈ ਸੜਕ, ਇੰਨਾ ਜਾਮ ਲੱਗਿਆ ਸੀ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਬੜੀ ਸਮੱਸਿਆ ਆਉਂਦੀ ਸੀ ਸਕੂਲ ਦਾ ਤੇ ਇੰਨਾ ਟਾਈਮ ਟੇਬਲ ਤੇ ਗੱਡੀਆਂ ਨਹੀਂ ਪਹੁੰਚਦੀਆਂ ਸੀ।
ਕਿਉਂਕਿ ਚਨਗਰਾ ਰੋਡ ਤੇ ਮੰਡੀ ਹੋਣ ਕਰਕੇ ਇਹ ਰੋਡ ਦੇ ਉੱਤੇ ਹੀ ਆਈ ਰਹਿੰਦੀ, ਜਗ੍ਹਾ ਨਹੀਂ ਸੀ ਹੈਗੀ, ਦੁਕਾਨਾਂ ਦੇ ਅੱਗੇ ਰੱਖਣ ਨੂੰ ਸਬਜ਼ੀ ਜਗ੍ਹਾ ਨਹੀਂ ਸੀ ਹੈਗੀ।
ਬਿਲਕੁਲ।
ਕੀ ਲੱਗਦਾ ਤੁਹਾਨੂੰ ਕਿ ਇੱਥੇ ਜਿਹੜੇ ਕਿ ਘਰਾਂ ਦੇ ਵਿੱਚ ਵੀ ਕੋਈ ਢਿੱਲ ਮੱਠ ਹੋ ਜਾਂਦੀ ਜਾਂ ਕੋਈ ਕਿਸੇ ਦੇ ਬਿਮਾਰ ਹੋ ਜਾਂਦਾ ਤਾਂ ਉਹਨੂੰ ਲਿਜਾਣ ਲੱਗੇ ਕੋਈ ਸਮੱਸਿਆ ਹੁੰਦੀ ਸੀ? ਕੀ ਸਬਜ਼ੀ ਮੰਡੀ ਇੱਥੇ ਜਾਮ ਦਾ ਕਾਰਨ ਬਣੀ ਹੋਈ ਸੀ?
ਹਾਂਜੀ, ਮੈਂ ਬਚਿੱਤਰ ਸਿੰਘ ਢਿੱਲੋਂ ਪਾਤੜਾਂ ਤੋਂ ਜੀ। ਇਹ ਜਿਹੜੀ ਆਪਣੇ ਸਬਜ਼ੀ ਮੰਡੀ ਦੇ ਵਿੱਚੋਂ ਪ੍ਰਸ਼ਾਸਨ ਨੇ ਮੰਡੀ ਕੱਢਣ ਦਾ ਐਲਾਨ ਕੀਤਾ, ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਪਰ ਕਈ ਸਕੂਲਾਂ ਦੀਆਂ ਬੱਸਾਂ ਇੱਧਰ ਹੀ ਲੰਘਦੀਆਂ ਆ ਤੇ ਇੰਨਾ ਜਾਮ ਲੱਗ ਜਾਂਦਾ ਜੀ ਇੱਥੇ, ਕੁਝ ਦੁਕਾਨਦਾਰ ਅੱਗੇ ਕਰਕੇ ਲਾ ਲੈਂਦੇ ਆ ਇਹ, ਤੇ ਸਬਜ਼ੀ ਮੰਡੀ ਦੇ ਵਿੱਚ ਦੀ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਸੀ। ਤੇ ਜੇਕਰ ਕੋਈ ਮਰੀਜ਼ ਹੁੰਦਾ ਸੀ ਤਾਂ ਇਸ ਰਸਤੇ ਥਾਣੀ ਤਾਂ ਜਾਣਾ ਹੀ ਬਹੁਤ ਔਖਾ ਜੀ, ਘੱਟੋ ਘੱਟ ਉਹਨੂੰ ਉੱਪਰ ਦੀ ਬਾਈਪਾਸ ਥਾਣੀ ਹੋ ਕੇ ਜਾਣਾ ਪੈਂਦਾ ਸੀ, ਜਦ ਕਿ ਉਹਦੇ ਵਿੱਚ ਅੱਧਾ ਘੰਟਾ ਵੱਧ ਲੱਗਦਾ ਸੀ। ਤੇ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਿੰਨੀ ਵੀ ਜਲਦੀ ਹੋ ਸਕੇ ਇਹ ਸਬਜ਼ੀ ਮੰਡੀ ਨੂੰ ਇੱਥੋਂ ਸ਼ਿਫਟ ਕੀਤਾ ਜਾਵੇ, ਬਦਲਿਆ ਜਾਵੇ। ਤੇ ਅਸੀਂ ਇਹਨਾਂ ਦੇ ਜਿਹੜਾ ਐਲਾਨ ਕੀਤਾ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਤਾਂ ਜੋ ਲੋਕਾਂ ਨੂੰ ਅਣਸੁਖਾਵੀਆਂ ਘਟਨਾਵਾਂ ਤੋਂ ਬਚਾਅ ਕੀਤਾ ਜਾ ਸਕੇ।
ਅਸੀਂ ਹੋਰ ਵੀ ਗੱਲ ਕਰਾਂਗੇ, ਲੇਕਿਨ ਇੱਥੇ ਜਿਹੜੀ ਸਬਜ਼ੀ ਮੰਡੀ ਦੇ ਵਿੱਚ ਕਾਫੀ ਵੱਡੀ ਸਮੱਸਿਆ ਸੀਗੀ, ਰੋਡ ਦੇ ਉੱਤੇ ਲੱਗੀ ਹੋਈ ਸੀ ਮੰਡੀ ਔਰ ਪੰਜਾਬ ਸਰਕਾਰ ਵੱਲੋਂ ਹੁਣ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਕਿ ਜਿਹੜੀ ਚਨਗਰਾ ਰੋਡ ਤੋਂ ਮੰਡੀ ਹਟਾਈ ਜਾਵੇ। ਘਰਾਂ ਦੇ ਲੋਕ ਨੇ ਇਹ ਮੇਰੇ ਨਾਲ ਜੁੜੇ ਹੋਏ, ਔਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਲੱਗਦਾ ਸੀ ਤੁਹਾਨੂੰ ਇੱਥੇ ਸਬਜ਼ੀ ਮੰਡੀ ਰੋਡ ਦੇ ਉੱਤੇ ਲੱਗਣ ਕਰਕੇ?
ਇਹ ਬਹੁਤ ਦਿੱਕਤ ਆਉਂਦੀ ਜੀ, ਸਵੇਰੇ ਗੁਰਦੁਆਰਾ ਸਾਹਿਬ ਜਾਈਦਾ ਨਾ, ਕੋਈ ਨਾ ਕੋਈ ਅੱਗੋਂ ਦਿੱਕਤ ਆ ਜਾਂਦੀ ਹੈ, ਗੱਡੀਆਂ ਖੜੀਆਂ ਹੁੰਦੀਆਂ ਨੇ ਜਾਂ ਸਕੂਲ ਵਾਲੀਆਂ ਬੱਸਾਂ ਖੜੀਆਂ ਹੁੰਦੀਆਂ ਨੇ। ਮੈਂ ਦੁੱਧ ਦਾ ਕੰਮ ਕਰਨਾ, ਮੈਨੂੰ ਦੋ ਟਾਈਮ ਇਹਦੇ ਤੋਂ ਪਰੇਸ਼ਾਨੀ ਹੈ। ਇਹ ਜਿੰਨੀ ਵੀ ਛੇਤੀ ਨਿਕਲ ਜੇ ਚੰਗੀ ਹੈ। ਜੇ ਕੋਈ ਅੱਗੋਂ ਦੁਕਾਨਦਾਰਾਂ ਨੂੰ ਆਖੀਏ ਤੇ ਅੱਗੇ ਪਏ ਆਉਂਦੀ ਸਬਜ਼ੀ ਪਈ ਹੁੰਦੀ ਹੈ, ਕਹਿੰਦੇ ਤੂੰ ਥਾਂ ਮੁੱਲ ਲਈ ਹੈ। ਇਹ ਬਾਹਰ ਜਾਣੀ ਚਾਹੀਦੀ ਮੰਡੀ, ਸਬਜ਼ੀ ਮੰਡੀ ਜੀ। ਬਹੁਤ ਬਹੁਤ ਧੰਨਵਾਦ ਕਰਨੇ ਆ ਪ੍ਰਸ਼ਾਸਨ ਦਾ ਜਿਹਨੇ ਨੇੜੇ ਹੋ ਕੇ ਸਾਡੀ ਗੱਲ ਸੁਣੀ ਹੈ। ਇਹ 2-4 ਦਿਨਾਂ ਦੇ ਵਿੱਚ ਨਹੀਂ, 2 ਦਿਨਾਂ ਦੇ ਵਿੱਚ ਹੀ ਜਾਣੀ ਚਾਹੀਦੀ।
ਕਿਉਂਕਿ ਇੱਥੇ ਜਿਹੜੀ ਸਮੱਸਿਆਵਾਂ ਕਈ ਸੀਗੀਆਂ, ਕਿਉਂਕਿ ਰੋਡ ਜਾਮ ਹੋ ਜਾਂਦਾ, ਕਾਫੀ ਪਿੰਡ ਵੀ ਲੱਗਦੇ ਇੱਥੇ ਲਾਗੇ ਲਾਗੇ, ਇਸ ਏਰੀਏ ਨੂੰ ਜਿਹੜੀ ਪਾਤੜਾਂ ਨਾਲ ਜੋੜਨ ਵਾਲੇ ਆ, ਇਹ ਸਾਰਾ ਰੋਡ ਬਲੌਕ ਹੋ ਜਾਂਦਾ ਹੈ। ਜੇਕਰ ਕੋਈ ਪਿੰਡਾਂ ਦੇ ਵਿੱਚੋਂ ਵੀ ਮਰੀਜ਼ ਵਗੈਰਾ ਐਂਬੂਲੈਂਸ ਲੈ ਕੇ ਜਾਂਦੀ ਸੀ, ਕਿ ਉਸ ਟਾਈਮ ਕਿਸ ਤਰ੍ਹਾਂ ਦੇ ਹਾਲਾਤ ਸੀ?
ਬਹੁਤ ਬੁਰੇ ਹਾਲਾਤ ਨੇ ਜੀ। ਐਂਬੂਲੈਂਸ ਤਾਂ ਉੱਤੋਂ ਦੀ ਵਲ ਕੇ ਆਉਣਾ ਪੈਂਦਾ ਉਹਨਾਂ ਨੂੰ 2-4 ਕਿਲੋਮੀਟਰ। ਇਹ ਬਾਈਪਾਸ ਥਾਣੀ ਜਾ ਜਾਂ ਇੱਧਰ ਦੀ ਜਾ, ਸਾਨੂੰ ਬਹੁਤ ਦਿੱਕਤ ਹੈ ਨਹੀਂ। ਤੇ ਜੇ ਇਹ ਪ੍ਰਸ਼ਾਸਨ ਦੇ ਧੰਨਵਾਦ ਜਿਹੜਾ ਸਾਡਾ ਨੇੜੇ ਹੋ ਕੇ ਦੁੱਖ ਸੁਣਿਆ ਹੈ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਆ। ਬਾਕੀ ਇਹ 2 ਦਿਨਾਂ ਦੇ ਵਿੱਚ ਵਿੱਚ ਜਾਣੀ ਚਾਹੀਦੀ ਹੈ, ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਕੁਝ ਕਹਿਣਾ ਚਾਹੋਗੇ ਤੁਸੀਂ? ਕਿਉਂਕਿ ਇਹ ਜਿਹੜੀ ਕਿ ਇੱਥੇ ਪਾਤੜਾਂ ਦੇ ਵਿੱਚ ਸਬਜ਼ੀ ਮੰਡੀ ਦੀ ਵੱਡੀ ਸਮੱਸਿਆ ਸੀਗੀ, ਇਹ ਸਮੱਸਿਆ ਜਿਹੜੀ ਕਿ ਹੁਣ ਦੂਰ ਹੋਣ ਜਾ ਰਹੀ ਆ। ਪੰਜਾਬ ਸਰਕਾਰ ਵੱਲੋਂ ਇੱਥੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਸਬਜ਼ੀ ਮੰਡੀ ਦਾ ਜਿਹੜਾ ਚਨਗਰਾ ਰੋਡ ਤੇ, ਕਿਉਂਕਿ ਹਟਾਈ ਜਾਵੇਗੀ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿੰਨੀ ਜਲਦੀ ਹਟਦੀ ਹੈ ਇੱਥੋਂ। ਔਰ ਅਸੀਂ ਹੋਰ ਵੀ ਗੱਲਬਾਤ ਕਰਾਂਗੇ, ਤੁਹਾਨੂੰ ਸੀਨ ਦਿਖਾਵਾਂਗੇ ਜਿਹੜੇ ਕਿ ਇੱਥੇ ਸਬਜ਼ੀ ਮੰਡੀ ਲੱਗਣ ਕਾਰਨ ਕਿੰਨੇ ਕੁ ਵੱਡੇ ਵੱਡੇ ਜਾਮ ਲੱਗਦੇ ਔਰ ਸੜਕ ਦੇ ਉੱਤੇ ਹੀ ਮੰਡੀ ਲੱਗਦੀ ਸੀਗੀ, ਪਰ ਹੁਣ ਇਹਦਾ ਸਰਕਾਰ ਵੱਲੋਂ ਸਮਾਧਾਨ ਕੱਢਿਆ ਜਾਵੇਗਾ ਜਲਦੀ ਹੀ। ਤੁਹਾਨੂੰ ਇਸ ਵਕਤ ਜਿਹੜਾ ਕਿ ਹੋਰ ਵੀ ਦਿਖਾਵਾਂਗੇ ਕਿਸ ਤਰ੍ਹਾਂ ਜਿਹੜਾ ਕਿ ਸਵੇਰ ਸਮੇਂ 2-2 ਘੰਟੇ ਜਾਮ ਇੱਥੇ ਲੱਗਦੇ ਰਹਿੰਦੇ ਸੀ। ਉਹ ਅਸੀਂ ਇਸ ਵਕਤ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਖੜੇ ਹਾਂ, ਜਿਹੜੇ ਕਿ ਇਹ ਦੱਸ ਰਹੇ ਨੇ ਕਿ ਇੱਥੇ ਜਿਹੜੀ ਸਬਜ਼ੀ ਮੰਡੀ ਆ ਪਾਤੜਾਂ ਚਨਗਰਾ ਰੋਡ ਤੋਂ, ਉਹਦੀ ਕਾਫੀ ਜ਼ਿਆਦੀਆਂ ਸਮੱਸਿਆਵਾਂ ਸੀ, ਕਿਉਂਕਿ ਜੇ ਘਰਾਂ ਦੇ ਵਿੱਚ ਕੋਈ ਮਰੀਜ਼ ਹੁੰਦਾ ਸੀ ਜਾਂ ਕਿਸੇ ਨੂੰ ਦਵਾਈ ਦੇਣ ਆਉਣਾ ਹੁੰਦਾ ਸੀ ਜਾਂ ਕੋਈ ਕਿਸੇ ਤਰ੍ਹਾਂ ਦੀ ਇੱਥੋਂ ਦੀ ਗੱਡੀ ਵੀ ਲੰਘਾਉਣੀ ਹੁੰਦੀ ਸੀ, ਤਾਂ ਉਹਦੇ ਲੰਘਣ ਵਾਸਤੇ ਵੀ ਜਗ੍ਹਾ ਨਹੀਂ ਸੀ ਰਹਿੰਦੀ। ਇੱਥੇ ਜਿਹੜੀ ਕਿ ਸਬਜ਼ੀ ਮੰਡੀ ਕਰਕੇ ਚਨਗਰਾ ਰੋਡ ਤੇ ਕਾਫੀ ਜ਼ਿਆਦੀਆਂ ਵੱਡੀਆਂ ਸਮੱਸਿਆਵਾਂ ਸੀ, ਕਿਉਂਕਿ ਸਕੂਲੋਂ ਵੀ ਬੱਸਾਂ ਜਿਹੜੀਆਂ ਉਹ ਤਾਂ ਕਾਫੀ ਲੇਟ ਹੁੰਦੀਆਂ ਹੀ ਸੀ, ਪਰ ਇਹ ਇੱਥੋਂ ਦੇ ਲਾਗੇ ਦੇ ਵਸਨੀਕ ਨੇ, ਇਹ ਕਹਿੰਦੇ ਨੇ ਕਿ ਇਹ ਜਿਹੜੀ ਸਬਜ਼ੀ ਮੰਡੀ ਕਰਕੇ ਕਾਫੀ ਲੰਬੇ ਜਾਮ ਲੱਗੇ ਰਹਿੰਦੇ ਸੀਗੇ ਔਰ ਕੋਈ ਵੀ ਪਿੰਡਾਂ ਦੇ ਵਿੱਚੋਂ ਜਿਹੜੇ ਆਉਣ ਵਾਲੇ ਲੋਕ ਸੀਗੇ, ਉਹਨਾਂ ਨੂੰ ਪਾਤੜਾਂ ਵਿੱਚ ਆਉਣ ਦੀ ਵੱਡੀ ਸਮੱਸਿਆ ਹੁੰਦੀ ਸੀ ਔਰ ਇਹ ਵੀ ਇੱਥੇ ਲਾਗੇ ਆਂਢ ਗੁਆਂਢ ਦੇ ਵਿੱਚ ਹੀ ਇਹਨਾਂ ਦੇ ਘਰ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੈਂ ਜੋਗਿੰਦਰ ਸਿੰਘ, ਮੀਤ ਪ੍ਰਧਾਨ, ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਬਜ਼ੀ ਮੰਡੀ ਜੋ ਬਹੁਤ ਵੱਡਾ ਜਾਮ ਦਾ ਕਾਰਨ ਬਣਦਾ ਹੈ। ਕੋਈ ਮਰੀਜ਼ ਹੁੰਦਾ ਹੈ, ਕੋਈ ਕਿਸੇ ਨੇ ਸਕੂਲ ਦਾ ਟਾਈਮ ਬੱਸਾਂ ਆਉਣੀਆਂ ਹੁੰਦੀਆਂ ਨੇ, ਸਭ ਬਹੁਤ ਵੱਡੀ ਰੁਕਾਵਟਾਂ ਬਣਦੀਆਂ ਨੇ ਤੇ ਕੋਈ ਵੀ ਸਮੇਂ ਤੇ ਸਕੂਲ ਤੋਂ ਬੱਚੇ ਲੇਟ ਹੋ ਜਾਂਦੇ ਨੇ, ਉੱਧਰੋਂ ਪਰੇਸ਼ਾਨੀਆਂ ਆਉਂਦੀਆਂ ਨੇ। ਜੋ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਸੈਂਟਰ ਸਿਟੀ ਬਹੁਤ ਵਧੀਆ ਥਾਂ ਦੇ ਉੱਤੇ ਲਿਜਾਣ ਦਾ, ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਐਮਐਲਏ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਬਹੁਤ ਵਧੀਆ ਉਪਰਾਲਾ ਸਰਕਾਰ ਦਾ।
ਕਿਉਂਕਿ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਮਹਿੰਗਾ ਸਿੰਘ ਬਰਾੜ, ਉਹਨਾਂ ਵੱਲੋਂ ਵੀ ਅੱਜ ਦੱਸਿਆ ਗਿਆ ਹੈ ਕਿ ਇੱਥੇ ਜਿਹੜਾ ਕਿ ਇਹਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਔਰ ਇਹ ਰਹਿੰਦੇ ਸੀ, ਰਸਤੇ ਸਾਰੇ ਬੰਦ ਹੋ ਜਾਂਦੇ ਸੀ, ਬਲੌਕ ਹੋ ਜਾਂਦੇ ਸੀ ਔਰ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਆਉਂਦੀਆਂ ਸੀਗੀਆਂ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਪਿੰਦਰ ਸਿੰਘ ਕਾਲੇਕਾ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਜਿਹੜੇ ਅੱਜ ਮੰਡੀ ਇੱਥੋਂ ਸਬਜ਼ੀ ਮੰਡੀ ਚੱਕੀ ਗਈ ਜੀ, ਅਸੀਂ ਪੰਜਾਬ ਸਰਕਾਰ ਤੇ ਚੱਕੀ ਜਾਣੀ ਹੈ ਜੀ।
ਚੱਕੀ ਜਾਣੀ ਹੈ।
ਪੰਜਾਬ ਸਰਕਾਰ ਤੇ ਸਰਦਾਰ ਐਮਐਲਏ ਸਾਹਿਬ ਤੇ ਮਹਿੰਗਾ ਬਰਾੜ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਬਹੁਤ ਜ਼ਿਆਦਾ ਜਾਮ ਲੱਗਦਾ ਸੀ ਜੀ, ਸਾਡੇ ਬੱਸ ਸਟੈਂਡ ਦੇ ਵਿੱਚ ਬਹੁਤ ਜਾਮ ਲੱਗਦਾ, ਤਾਂ ਟ੍ਰੈਫਿਕ ਇੱਧਰ ਹੀ ਜਾਂਦੀ ਹੁੰਦੀ ਸੀ ਕਨਵਰਟ ਹੋ ਕੇ, ਪਰ ਉੱਥੇ ਜਾਮ ਲੱਗਣ ਕਰਕੇ ਬਹੁਤ ਲੰਘਣਾ ਔਖਾ ਹੁੰਦਾ ਸੀ। ਸਵੇਰੇ ਸਕੂਲ ਦੇ ਬੱਚੇ ਬਹੁਤ ਲੇਟ ਹੁੰਦੇ ਤੇ ਬਾਕੀ ਆਉਣ ਜਾਣ ਦੇ ਰਾਹੀ ਨੂੰ ਬਹੁਤ ਜ਼ਿਆਦਾ ਤੰਗ ਹੁੰਦੇ ਸੀ। ਕੋਈ ਮਰੀਜ਼ ਹੁੰਦਾ ਸੀ ਤਾਂ ਮਰੀਜ਼ਾਂ ਨੂੰ ਐਂਬੂਲੈਂਸ ਲੰਘਾਉਣ ਵਾਸਤੇ ਵੀ ਜਗ੍ਹਾ ਨਹੀਂ ਦਿੰਦੇ ਸੀ। ਸਬਜ਼ੀ ਮੰਡੀ 'ਚ ਬਹੁਤ ਜ਼ਿਆਦਾ ਬੁਰਾ ਹਾਲ ਸੀ, ਜੋ ਮੀਂਹ ਕਣੀ ਪੈ ਜਾਂਦਾ ਸੀ ਇੰਨਾ ਬਦਬੂ ਮਾਰਦੀ ਸੀ, ਲੰਘਣਾ ਔਖਾ ਹੁੰਦਾ, ਜੀਣਾ ਮੁਸ਼ਕਲ ਹੋ ਰਿਹਾ ਸੀ ਲੋਕਾਂ ਦਾ ਜੀ।
ਲੱਗਦਾ ਸੀਗਾ ਵੀ ਜਿਹੜੇ ਇਹਦੇ ਇੱਧਰਲੇ ਚਨਗਰਾ ਰੋਡ ਤੇ ਜਿਹੜੇ ਪਿੰਡ ਲੱਗਣ ਵਾਲੇ ਹਰੇਊ ਖੁਰਦ ਜਾਂ ਹੋਰ ਵੀ ਕਈ ਪਿੰਡ ਹੈ, 4-5 ਪਿੰਡ ਹੈ, ਉਹਨਾਂ ਦਾ ਬਿਲਕੁਲ ਪਾਤੜਾਂ ਨਾਲ ਸੰਪਰਕ ਟੁੱਟ ਜਾਂਦਾ ਸੀ ਸਵੇਰ ਸਮੇਂ, ਜੇਕਰ ਉਹਨਾਂ ਨੇ ਕਿਸੇ ਐਮਰਜੈਂਸੀ ਵਾਸਤੇ ਵੀ ਆਉਣਾ ਹੁੰਦਾ।
ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਹੈਗੀ ਔਖਾ ਸੀ ਜੀ। ਜਦੋਂ ਸਵੇਰੇ ਸਵੇਰੇ ਆਉਂਦੇ ਸੀ, ਕੋਈ ਐਮਰਜੈਂਸੀ ਕੰਮ ਹੁੰਦਾ ਸੀ, ਲੰਘਣ ਨੂੰ ਰਸਤਾ ਨਹੀਂ ਹੁੰਦਾ ਸੀ ਬਹੁਤ ਜ਼ਿਆਦਾ, ਕਿਉਂਕਿ ਇੱਧਰ ਬਹੁਤ ਜ਼ਿਆਦਾ ਜਨਸੰਖਿਆ ਵੀ ਹੈ, ਆਬਾਦੀ 10 ਨੰਬਰ ਵਾਰਡ ਪੈਂਦੀ ਹੈ, ਉਹ ਵਿਚਾਰੇ ਸਾਰੇ ਕਹਿੰਦੇ ਵੀ ਸਬਜ਼ੀ ਮੰਡੀ ਚੱਕੀ ਜਾਵੇ, ਸਬਜ਼ੀ ਮੰਡੀ ਚੱਕੀ ਜਾਵੇ। ਤਾਂ ਕਰਕੇ ਅਸੀਂ ਦੁਬਾਰਾ MLA ਸਾਹਿਬ ਦਾ ਤੇ ਮਹਿੰਗਾ ਸਿੰਘ ਬਰਾੜ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇੱਥੋਂ ਸਬਜ਼ੀ ਮੰਡੀ ਚੱਕ ਕੇ ਸੈਂਟਰ ਸਿਟੀ ਬਾਈਪਾਸ ਤੇ ਲੈ ਜਾਂਦੀ ਗਈ ਜੀ।
ਕਿਉਂਕਿ ਬਹੁਤ ਵਧੀਆ ਉਪਰਾਲਾ ਇਹ ਜਿਹੜਾ ਕਿ ਸਬਜ਼ੀ ਮੰਡੀ ਇੱਥੋਂ ਚੱਕੇ ਜਾਣ ਕਰਕੇ ਲੋਕ ਇੱਥੋਂ ਦੇ ਖੁਸ਼ ਹੈ ਕਾਫੀ ਜ਼ਿਆਦਾ, ਕਿਉਂਕਿ ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ ਔਰ ਜਲਦੀ ਹੀ ਇੱਥੋਂ ਜਿਹੜੀ ਕਿ ਸਬਜ਼ੀ ਮੰਡੀ ਹੁਣ ਬਾਈਪਾਸ ਤੇ ਨਿਆਲ ਜਿਹੜੀ ਕਿ ਸੈਂਟਰ ਸਿਟੀ ਬਣੀ ਆ ਉੱਥੇ ਚਲੇ ਜਾਵੇਗੀ। ਪਰ ਦੇਖਣ ਵਾਲੀ ਗੱਲ ਹੈ ਕਿ ਇੱਥੇ ਜਿਹੜਾ ਸਬਜ਼ੀ ਮੰਡੀ ਪਹਿਲਾਂ ਨਾ ਸਬਜ਼ੀ ਮੰਡੀ ਹੀ ਇੱਥੇ ਬਾਜ਼ਾਰ ਦੇ ਵਿੱਚ ਜਿਹੜੀ ਲੱਗਦੀ ਸੀ, ਜਿੱਥੇ ਕਿ ਰੋਡ ਦੇ ਉੱਪਰ ਹੀ ਸਾਰੇ ਰੋਡ ਜਾਮ ਹੁੰਦੇ ਸੀਗੇ ਔਰ ਕਈ ਪਿੰਡਾਂ ਦਾ ਸੰਪਰਕ ਵੀ ਟੁੱਟ ਜਾਂਦਾ ਸੀ। ਕਈ ਵਾਰੀ ਕੋਈ ਢਿੱਲ ਮੱਠ ਆ ਜਾਂਦੀ ਸੀ, ਕੋਈ ਬਿਮਾਰ ਹੋ ਜਾਂਦਾ ਸੀ ਜਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਸੀ ਤਾਂ ਉਹਨਾਂ ਨੂੰ ਵੱਡੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਇਹ ਸੂਬਾ ਸਰਕਾਰ ਵੱਲੋਂ ਜਿਹੜਾ ਕਿ ਇਹ ਸਬਜ਼ੀ ਮੰਡੀ ਇੱਥੋਂ ਚੱਕਣ ਦਾ ਚੰਗਾ ਉਪਰਾਲਾ ਹੈ, ਲੋਕ ਕਾਫੀ ਤਾਰੀਫ ਕਰਦੇ ਨਜ਼ਰ ਆ ਰਹੇ ਹਨ। ਕੀ ਕਹਿਣਾ ਚਾਹੋਗੇ ਤੁਸੀਂ? ਕੀ ਨਾਮ?
ਮੇਰਾ ਨਾਮ ਜੀ ਦਰਸ਼ਨ ਸਿੰਘ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਜੀ ਅਸੀਂ ਆਪਣਾ ਉਰੇ ਜਿਹੜੀ ਆਪਣੀ ਇਹ ਰੁਕਾਵਟ ਸੀ ਸਾਡੀ ਸਬਜ਼ੀ ਮੰਡੀ ਦੀ ਪਾਤੜਾਂ ਸ਼ਹਿਰ ਦੇ ਵਿੱਚ ਜੀ, ਇਹਨੂੰ ਅਸੀਂ ਦੇਖਦੇ ਹੋਏ ਸਾਡੇ ਬਹੁਤ ਵੱਡਾ ਇਹ ਜਾਮ ਲੱਗਦਾ ਸੀ। ਅਸੀਂ ਖੁਦ ਆਪ ਜ਼ਿਮੀਂਦਾਰ ਹਾਂ, ਸਾਡੀਆਂ ਟਰੈਲੀਆਂ ਮਟਰ ਲੈ ਕੇ ਆਣੇ ਅਸੀਂ ਸਬਜ਼ੀ ਉਰੇ 2 ਕਿਲੋਮੀਟਰ ਦੀ ਲਾਈਨ ਆ ਸਬਜ਼ੀ ਮੰਡੀ ਤੋਂ ਲੈ ਕੇ ਟੈਕਸੀ ਸਟੈਂਡ ਤੱਕ, ਕਾਲੀ ਮਾਤਾ ਮੰਦਿਰ ਤੱਕ, ਉੱਥੇ ਬਾਹਲਾ ਜ਼ਿਆਦਾ ਰਸ਼ ਹੋ ਜਾਂਦਾ ਸੀ। ਤੇ ਬਹੁਤ ਵਧੀਆ ਉਪਰਾਲਾ ਕੀਤਾ MLA ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੀ। ਅਸੀਂ ਬਹੁਤ ਧੰਨਵਾਦ ਆ ਮਹਿੰਗਾ ਸਿੰਘ ਬਰਾੜ ਦਾ, ਜਿਨ੍ਹਾਂ ਨੇ ਇਹ ਕਦਮ ਚੁੱਕਿਆ ਵੀ ਇਹ ਜਿਹੜੀ ਮੰਡੀ ਇਹਦਾ ਮੁੱਦਾ ਆਪਣਾ ਬਹੁਤ ਭਖਿਆ ਹੋਇਆ ਸੀ, ਕਾਫੀ ਸਮੇਂ ਤੋਂ ਮੰਗ ਸੀ ਵੀ ਇਹ ਜਾਮ ਲੱਗਦਾ ਸੀ। ਸਾਡੀ ਗੁਰੂ ਤੇਗ ਬਹਾਦਰ ਸਕੂਲ ਪਾਤੜਾਂ, ਇਹਦੀਆਂ ਵੀ ਬੱਸਾਂ ਉਰੋਂ ਨਿਕਲਦੀਆਂ ਸੀ ਟਾਈਮ ਟੂ ਟਾਈਮ, ਬੱਚੇ ਲੇਟ ਹੁੰਦੇ ਸੀ ਜੀ, ਸਰਵਿਸਮੈਨ ਬੰਦੇ, ਮੁਲਾਜ਼ਮ ਬੰਦੇ ਸਮੇਂ ਸਿਰ ਨਹੀਂ ਪਹੁੰਚਦੇ ਸੀ, ਐਂਬੂਲੈਂਸ ਕੋਈ ਜਾਣਾ, ਮਰੀਜ਼ ਨੇ ਜਾਣਾ, ਉਹਦੇ ਕਰਕੇ ਦਿੱਕਤ ਆਉਂਦੀ ਸੀ, 2-2 ਘੰਟੇ ਜਾਮ ਲੱਗਦਾ ਰਹਿੰਦਾ ਸੀ। ਬਹੁਤ ਧੰਨਵਾਦ ਕਰਦੇ ਹਾਂ ਜੀ MLA ਸਾਹਿਬ ਦਾ ਜੋ ਇਹਨਾਂ ਨੇ ਇਹ ਉਪਰਾਲਾ ਕੀਤਾ ਮੰਡੀ ਦਾ। ਵਾਹਿਗੁਰੂ ਜੀ ਕਾ ਖਾਲਸਾ।